ਅਮ
ਚਲੋ ਸਿੱਟੋ।
ਕਿਵੇਂ ਟੁੱਟਦੇ ਆ ਰਾਜਾ ਬੱਲੇ ਵਜ਼ੀਰ ਕੌਣ
ਆ ਮੰਮੀ
ਇਹ ਸਿਪਾਹੀ ਹੈ ਚੋਰ ਹੈ।
ਵਜ਼ੀਰ ਹਾਂ ਅਸੀਂ ਹਮ
कौन
ਉਹ ਯਾਰ ਕਿਸੇ ਸੇਮ ਪਰਚੀ ਆ ਗਈਆਂ
ਹਮ ਬੱਦੀ
इन दोनों में से चोर की पड़ताल करो
ਵਜ਼ੀਰ ਤਾਂ ਮੈਂ
इन दोनों में से चोर की
ਇਹਨੂੰ ਇਹਨੂੰ ਪਤਾ ਹੀ ਨਹੀਂ ਪੜਨਾ ਨਹੀਂ ਆਉਂਦਾ ਇਹਨੂੰ ਇਹ ਬਸ ਸਿਪਾਹੀ ਨੂੰ ਦੇਖ ਕੇ ਵਜ਼ੀਰ ਦੱਸ ਦਿੰਦਾ ਹੈਗਾ।
इन दोनों
ਓਏ ਸਾਰੇ ਸੇਮ ਆ ਗਏ ਉਹੀ ਆ ਚੋਰ
ਚੋਰ ਕਿਵੇਂ ਪਿਆ? ਚੋਰ ਰੈਸਟ ਕਰ ਰਿਹਾ ਫਿਲਹਾਲ ਚੋਰੀ ਕਰਕੇ।
ਸਾਡੇ ਤਾਂ ਲਿਖਦੇ ਸਾਡੇ ਖਾ ਗਿਆ
ਮੈਨੂੰ ਤਾਂ ਮੇਰੇ ਤੇ ਗਰਮ ਉੱਧਰ ਤੋਂ ਯਾਦ ਆ ਬਸ ਜ਼ੀਰੋ ਹਜ਼ਾਰ ਜ਼ੀਰੋ ਹਜ਼ਾਰ
ਖੜਦੇ ਚੋਰ ਜ਼ੀਰੋ ਯਾਰ ਦੂਜੇ ਹਜ਼ਾਰ ਤਾਂ ਦੇਖ
ਹੁਣ ਮੇਰੇ 500 900 500 900 500 900
ਜੀਰਾ ਕਿੰਨੀਆਂ ਹੋ ਗਈਆਂ ਇਹਦੀਆਂ? ਲੈਣ ਲੱਗ ਗਈ।
ਮੇਰੇ ਹਜ਼ਾਰ ਤਾਂ ਦੇਖੋ ਮੇਰੇ
ਚਾਚਾ
1 2 3 4 5 6
ਹਜ਼ਾਰ ਮੇਰੇ ਹਜ਼ਾਰ ਤਾਂ ਦੇਖੋ ਕਿੰਨੇ ਨੇ ਇੱਧਰ
ਮੇਰੇ 500 900 ਦਾ ਦੇਖੋ ਕਿੰਨੇ ਨੇ ਚਲੋ ਬਾਈ ਨੰਬਰ ਤਿੰਨ ਨੰਬਰ
ਮੇਰੇ ਸਾਰੇ ਮੈਂ ਰਾਜ ਬਣ ਲਈ
ਆ ਬਾਈ ਨਾ ਜਾ ਰਾਜਾ ਬੋਲੇ ਵਜ਼ੀਰ ਕੌਣ ਮੈਨੂੰ ਤਾਂ ਮਿਲੀ ਨਹੀਂ
ਸਿੱਧੀ ਗੱਲ ਹੈ
ਅੰਨਾ ਦਾ
ਮੈਨੂੰ ਮਿਲਦੀ ਵੀ ਹੈ ਨਹੀਂ ਚੋਰ।
ਰਾਜਾ ਬੋਲੇ ਵਜ਼ੀਰ ਕੌਣ ਹੈ
ਆ ਵਜ਼ੀਰ ਆ ਆ ਵਜ਼ੀਰ ਆ
ਪਹਿਲਾਂ ਉਹਨੂੰ ਦੇਖ ਲੈਣ ਦੇ ਉਹ ਵਜ਼ੀਰ ਮੈਂ ਆ ਭਰਾਵਾ
ਲੱਭ ਲਓ
ਮੈਂ ਵਜ਼ੀਰ ਹਾਂ
ਮੈਂ ਆ ਵਜ਼ੀਰ
ਚੰਗਾ ਬਸ ਕਰ ਬੰਦ ਹੀ ਕਰ ਲਾ ਹੁਣ। ਐਵੇਂ ਨਹੀਂ ਲਮਕਾ
ਨਹੀਂ ਆ ਗਿਆ ਚੋਰ ਪਤਾ ਲੱਗ ਗਿਆ ਚੋਰ ਪਤਾ ਲੱਗ ਗਿਆ
ਇਹਦੇ
ਮੈਨੂੰ ਲੱਗ
ਢੋਲ ਵਜੇਗੀ ਚੋਰ ਪਤਾ ਲੱਗ ਗਿਆ
ਮੈਂ ਚੋਰ ਆ? ਪੱਕਾ ਕਲੀਅਰ ਮੈਂ ਮੈਂ ਹੀ ਆ।
ਕਾ ਹਾਂ
ਪੰਜ ਸੌ ਮੇਰਾ ਹਜ਼ਾਰ ਲਾਓ ਮੇਰਾ ਮਸਾ ਪੰਜ ਸੌ ਆਏ ਦੇ ਲਾੜਨੇ ਦੇ zero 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 ਦੀ ਲਾਈਨ ਲਾ ਹੂੰ
ਬਾਜੀ ਮਾਰ ਬਾਵਲਾ ਹਾਕਾ ਮਾਰਦਾ ਬਾਈ ਤੈਨੂੰ
ਤੂੰ ਵੀ ਖੇਡ ਚੱਲ ਹੁਣ ਬਾਏ ਮੰਮਾ ਚੱਕ ਲੈ ਤੇਰੀ ਪਰਚੀ
ਕਿੱਥੇ ਆ?
ਆ ਦੇਖ ਰਾਜਾ ਕੌਣ ਹੈ ਹਮ ਬਦਰੀ
ਹਮ ਰਾਜਾ।
ਰਾਜਾ
ਵਜ਼ੀਰ ਕੌਣ ਆ?
ਪੁੱਛੇ ਵਜ਼ੀਰ ਕੌਣ?
ਚੋਰ ਚੋਰ ਮੈਂ ਵਜ਼ੀਰਾ ਤੇ ਚੋਰ ਹਾਂ
ਵਜ਼ੀਰ ਕੌਣ ਆ ਉਹ ਤਾਂ ਕਹਿੰਦਾ ਮੈਂ ਆ ਵਜ਼ੀਰ
ਮੈਂ
ਭਾਈ ਮੈਨੂੰ ਨਹੀਂ ਪਤਾ ਪਹਿਲਾਂ ਪਰਚੀ ਦਿਖਾਓ ਮੈਂ ਤਾਂ
ਮੈਂ ਤੂੰ ਚੋਰ
ਪਰਚੀ ਚ ਗਲੀ ਦਾ ਗੱਡੀਆਂ ਵੀ ਲੈ ਲੈ
ਮੈंने ਤਾਂ ਸਾਰੀਆਂ ਪਰਚੀਆਂ 'ਚ ਗਲੀਆਂ ਕੱਢਤੀਆਂ ਕਹਿੰਦਾ ਚੋਰ ਲਈ ਸਭ ਤੋਂ ਵੱਡੀ।
ਆ ਮਾਰਿਆ ਪਹਿਲਾਂ ਇਹਨੇ ਮਾਰਿਆ ਆ ਰਾਜਾ ਸੀ ਅਮਨ ਅਮਨ ਮਨ ਰਾਜਾ ਸੀ ਯਾਰ
ਤੂੰ ਨਾ ਝਾੜੂ ਲਾ ਲਿਆ ਕੇ ਇੱਥੇ ਜਿਹੜਾ ਗਾਹ ਪਾਇਆ ਹੈਗਾ
ਤੂੰ ਰਾਜਾ ਸੀ?
ਮਾਮਾ ਨਹੀਂ ਬਾ।
ਤੇਰੀ ਮਾਂ ਆ ਗਈ।